ਜਿਹੜੇ ਹੁਣ ਮਾਇਆਵੀ ਲਾਭ ਸਾਰੇ ਲੋਕ ਲੈਂਦੇ ਫਿਰਦੇ ਨੇ, ਇਹ ਜਿਨ੍ਹਾਂ ਦੀ ਜੋਤੀ ਜਿਹੜੀ ਹੈ ਪਰਮਾਤਮਾ ਹੈ, ਜੋਤੀ ਤੋਂ ਭਾਵ ਪਰਮਾਤਮਾ, ਸੋ ਪਰਮਾਤਮਾ ਦੇ ਭੀਤਰ ਹੁੰਦਾ ਅੰਦਰ, ਇਹਦੀ ਜਿਹੜੀ ਜੋਤ ਹੈ ਜਾਂ ਭੇਦ ਹੋਈ ਜਿਸ ਇਨਸਾਨ ਦੀ, ਉਹ ਮਾਇਆ ਦੇ ਲਾਹੇ ਲੈਣੇ ਛੱਡ ਦਿੰਦਾ, ਉਹ ਫਿਰ ਨਾਮ ਦਾ ਹੀ ਲਾਹਾ ਖੱਟਦਾ। ਉਹਦੇ ਭਾਣੇ ਭਾਵੇਂ ਸਭ ਕੁਝ ਰੁੜ ਜੇ, ਉਹਨੂੰ ਕੋਈ ਮਤਲਬ ਨਹੀਂ, ਉਹਨੂੰ ਪਤਾ ਇਹ ਬੇਅਰਥ ਹੀ ਹੈ। ਇਸ ਕਰਕੇ ਫਿਰ ਉਹ ਜਿਨ੍ਹਾਂ ਦੇ ਅੰਦਰ ਸੁਰਤੀ ਬਿਰਤੀ ਕਾਇਮ ਹੋ ਕੇ ਪ੍ਰਕਾਸ਼ਤਾ ਹੋ ਜਾਂਦੀ ਹੈ, ਨਾਲੇ ਉਹਨਾਂ ਦੇ ਤਾਂ ਲక్ష్ਮੀ ਊਂ ਹੀ ਚਰਨਾਂ 'ਚ ਆ ਕੇ ਬੇਨਤੀਆਂ ਕਰੀ ਜਾਂਦੀਆਂ, ਸੇਵਾ ਲੈ ਲਓ, ਕੋਈ ਸੇਵਾ ਲੈ ਲਓ, ਦੇਵਤੇ ਕਹੀ ਜਾਂਦੇ ਕੋਈ ਹੁਕਮ ਕਰੋ, ਸ਼ਕਤੀਆਂ ਕੋਲ ਐਵੇਂ ਖੜੀਆਂ ਰਹਿੰਦੀਆਂ, ਮੈਨੂੰ ਹੁਕਮ ਕਰੋ। ਉਹ ਕਹਿੰਦੇ ਕੋਈ ਲੋੜ ਨਹੀਂ, ਜਾਓ ਤੁਸੀਂ ਇੱਥੋਂ, ਮੈਨੂੰ ਬੰਦਗੀ ਕਰਨ ਦਿਓ, ਰਸ ਲੈਣ ਦਿਓ। ਉਹਦੇ ਤਾਂ ਵੈਸੇ ਹੀ ਸਾਰੇ ਦਾਸ ਹੀ ਬਣ ਜਾਂਦੇ ਹਨ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਹੁਤ ਉੱਚਾ ਉਪਦੇਸ਼ ਕਰਦੇ। ਜੇ ਕਿਸੇ ਦੀ ਕਿਸਮਤ ਹੋਵੇ, ਲੈਣ ਵਾਲਾ ਭਾਂਡਾ ਮੂਹਰੋਂ ਤਕੜਾ ਹੋਵੇ, ਸਭ ਕੁਝ ਲੈ ਜਾ ਸਕਦਾ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਜੋਤੀਆਂ ਵਿੱਚ ਤੇਰੇ ਹੀ ਰੂਪ ਨੂੰ ਦੇਖਿਆ ਸੀ ਤਾਂ, ਅਤੇ ਸਾਰੇ ਚੌਦਾਂ ਭਵਨਾਂ ਵਿੱਚ ਤੇਰੀ ਜਿਹੜੀ ਮਾਇਆ ਤੋਂ ਭਾਵ ਹੈ, ਸਗਲ ਭਵਨ ਤੇਰੀ ਮਾਇਆ। ਇੱਥੇ ਮਾਇਆ ਦਾ ਅਰਥ ਦਇਆ ਵੀ ਲਾ ਲੈਣਾ, ਮਾਇਆ ਦਾ ਅਰਥ ਕਿਉਂਕਿ ਹੁਣ ਤੇਰੇ ਰੂਪ ਨੂੰ ਦੇਖਿਆ ਤਾਂ ਤੇਰੀ ਮਾਇਆ ਤੋਂ ਭਾਵ ਮਾਇਆ। ਸਭ ਜੋਤੀਆਂ ਵਿੱਚ ਤੇ ਸਾਰਿਆਂ ਰੂਪਾਂ ਵਿੱਚ ਤੈਨੂੰ ਦੇਖਿਆ, ਸਾਰੇ ਭਵਨ ਤੇਰੀ ਮਾਇਆ ਹੀ ਰਚਿਤ ਨੇ, ਤੇਰੀ ਮਾਇਆ ਤੋਂ ਰਚੇ ਹੋਏ ਨੇ। ਸਾਰਿਆਂ ਭਵਨਾਂ ਵਿੱਚ ਨਾਮ ਰੂਪ ਕਰਕੇ ਤੇਰੀ ਮਾਇਆ ਜਿਹੜੀ ਆ ਉਹ ਵਿਆਪਕ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਰਬ ਜੋਤ ਰੂਪ ਤੇਰਾ ਦੇਖਿਆ, ਮੈਂ ਤਾਂ ਸਾਰੀਆਂ ਜੋਤਾਂ 'ਚ ਤੇਰੇ ਹੀ ਰੂਪ ਦੇਖਦਾ ਹਾਂ, ਤੈਨੂੰ ਹੀ ਦੇਖਿਆ, ਤੂੰ ਹੀ ਹੈ। ਨਾਮਦੇਵ ਜੀ ਨੇ ਦੇਖ ਲਓ ਕੂਕਰ 'ਚ ਭਗਵਾਨ ਨੂੰ, ਸੱਪ 'ਚ, ਸ਼ੇਰ 'ਚ, ਹੋਰ ਬਹੁਤ ਸਾਰੀਆਂ ਚੀਜ਼ਾਂ ਵਿੱਚ ਦੇਖਿਆ। ਕੋਈ ਦੈਂਤ ਆ ਗਿਆ ਉਹ 'ਚ, ਬੰਦੇ 'ਚ। ਮਹਾਰਾਜ ਦਸਵੇਂ ਪਾਤਸ਼ਾਹ ਨੇ ਜਦ ਕਿਹਾ, ਉਗਰਦੰਤੀ ਬਾਣੀ ਹੈ ਮਹਾਰਾਜ ਦੀ, ਉਹ ਦਸਮ ਗ੍ਰੰਥ ਤੋਂ ਬਾਹਰ ਹੈ। ਕਈ ਬਾਣੀਆਂ ਦਸਮ ਗ੍ਰੰਥ ਤੋਂ ਬਾਹਰ ਤਾਂ ਰਹਿ ਗਈਆਂ। ਮਹਾਰਾਜ ਨੇ ਬਚਨ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ ਜਾਣਾ, ਨਾ ਉੱਪਰ ਕਰਨੀ। ਦਸਮ ਗ੍ਰੰਥ ਚੌਦਾਂ ਸੌ ਅਠਾਈ ਅੰਗ ਤੇ ਹੀ ਸਮਾਪਤੀ ਕਰਤੀ। ਆ ਭਗਉਤੀ ਸਤੋਤਰ ਹੈ, ਬ੍ਰਹਮ ਕਵਚ ਹੈ, ਅਤੇ ਇਸੇ ਪ੍ਰਕਾਰ ਇਹ ਜਿਹੜੀਆਂ ਉਗਰਦੰਤੀ ਆਦਿਕ ਬਾਣੀਆਂ ਇਹ ਬਾਹਰ ਰਹਿ ਗਈਆਂ। ਫਿਰ ਜਿਹਦੀ ਬੁੱਧੀ ਉੱਚੀ ਹੁੰਦੀ ਹੈ, ਜਿਹਦੇ ਅੰਦਰ ਓਨਾ ਗਿਆਨ ਹੁੰਦਾ, ਉਹਨੂੰ ਤਾਂ ਪਤਾ ਹੈ ਕਿ ਕੀ ਲਿਖਿਆ ਹੋਇਆ। ਆਮ ਜਿਹੜੇ ਆ ਸਧਾਰਨ ਜਿਹੇ ਮਨੁੱਖ ਨੇ, ਰੌਲੇ ਕੇ ਸਿੱਖ, ਇਹਨਾਂ ਤੋਂ ਵਿਚਾਰਿਆਂ ਨੂੰ ਗਿਆਨ ਹੀ ਹੈ। ਨਾਲੇ ਮੈਨੂੰ ਇਹਨਾਂ ਤੇ ਤਰਸ ਆਉਂਦਾ ਵੀ ਜਿਹੜੀ ਤੁਹਾਡੀ ਹਾਲਤ ਹੋਣੀ ਪਰਲੋਕ ਵਿੱਚ, ਬਹਿ ਜਾ ਬਹਿ ਜਾ ਕਰਾ ਦੇਣੀ ਤੁਹਾਡੀ ਇੱਕ ਵਾਰ ਮਹਾਰਾਜ ਨੇ, ਬਹੁਤ ਕੁਟਾਪਾ ਪੈਂਦਾ ਫਿਰ।
ਇੱਥੇ ਤਾਂ ਰੌਲਾ ਪਾ ਲਓ ਜਿਹੜਾ ਪਾਉਣਾ, ਪਰ ਅੱਗੇ ਤੁਹਾਨੂੰ ਬਹੁਤ ਜ਼ਿਆਦਾ ਔਖੇ ਹੋਣਾ ਪੈਣਾ ਸਾਰਿਆਂ ਨੂੰ। ਸੁਧਾਰ ਲਓ ਆਪਣਾ ਆਪ ਜੇ ਸੁਧਾਰਿਆ ਜਾਂਦਾ ਤੁਹਾਡੇ ਕੋਲੋਂ। ਤਾਂ ਦਸਵੇਂ ਪਾਤਸ਼ਾਹ ਨੇ ਕਿਹਾ ਨਾ, ਪਹਿਲੇ ਦਸਵੇਂ 'ਚ ਕੋਈ ਫਰਕ ਨਹੀਂ। ਪਹਿਲੇ ਪਾਤਸ਼ਾਹ ਕਹਿੰਦੇ ਸਰਬ ਜੋਤ ਰੂਪ ਤੇਰਾ ਦੇਖਿਆ। ਹੁਣ ਤੇਰਾ ਹੀ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਤੂੰ ਹੀ ਐ, ਸਭ ਕੁਝ ਤੂੰ ਹੀ ਐ, ਤੂੰ ਹੀ ਹੈ। ਤੁਸੀਂ ਕਿਹਨੂੰ ਦੇਖਦੇ ਹੋ? ਆਪਾਂ ਬਾਹਰਲੇ ਆਕਾਰ ਨੂੰ ਦੇਖਦੇ ਹਾਂ। ਮਹਾਰਾਜ ਕਹਿੰਦੇ ਤੁਸੀਂ ਬਾਹਰਲੇ ਆਕਾਰ ਨੂੰ ਦੇਖਦੇ ਹੋ, ਜਿਵੇਂ ਭਗਤ ਰਵਿਦਾਸ ਜੀ ਲੋਕਾਂ ਨੂੰ ਕਹਿੰਦੇ ਉਹ ਤੁਸੀਂ ਤਾਂ ਚਮਿਆਰ ਹੋ, ਚੰਮ ਦੇਖਦੇ ਹੋ, ਕਿਹਦਾ ਗੋਰਾ ਕਿਹਦਾ ਕਾਲਾ, ਕਿਹਦੀ ਕਿਹੜੀ ਜਾਤੀ ਹੈ, ਤੁਸੀਂ ਤਾਂ ਇੱਥੇ ਹੀ ਫਸੇ ਹੋਏ ਹੋ। ਕਹਿੰਦੇ ਮੈਂ ਦੇਖਦਾ ਸਾਰਿਆਂ ਵਿੱਚ ਪਰਮਾਤਮਾ ਨੂੰ। ਕਲਗੀਧਰ ਪਿਤਾ ਜੀ ਤਾਂ ਦਵੈਤ ਏਕ ਰੂਪ ਹਵੈ ਗਇਓ ਦੇਖ ਕੇ, ਉਹ ਤਾਂ ਹਰੇਕ 'ਚ ਤੇਰੀ ਜੋਤ ਹੀ ਦੇਖਦੇ ਆ, ਤੂੰ ਹੀ ਆ। ਉਹ ਕਹਿੰਦੇ ਇਹ ਵੀ ਤੂੰ ਹੀ ਆ। ਕਿਸੇ ਅਵਤਾਰ ਦਾ ਨਾਮ ਲੈਂਦੇ ਕਹਿੰਦੇ ਇਹ ਵੀ ਤੂੰ ਹੀ ਆ। ਬੜੀ ਉੱਚੀ ਬਿਰਤੀ ਆ। ਤੇ ਆਮ ਲੋਕ ਕਹਿੰਦੇ ਨੇ ਇਹ ਜਿਹੜੇ ਅਵਤਾਰ ਨੇ ਜੀ, ਪੀਰ ਨੇ, ਹੋਰ ਨੇ, ਬੜੀ ਨਿੰਦਾ ਕਰਦੇ, ਸਾਰਿਆਂ ਦੀ ਨਿੰਦਿਆ, ਲੋਕਾਂ ਦੀ ਨਿੰਦਿਆ। ਕਿਸੇ ਨੂੰ ਨੇੜੇ ਲਾਓਗੇ ਵੀ ਕਿ ਸਾਰਿਆਂ ਨੂੰ ਨਿੰਦ ਨਿੰਦ ਕੇ ਭਜਾ ਦਿਓਗੇ। ਫਿਰ ਇਸ ਕਰਕੇ ਇਹ ਗੁਰਬਾਣੀ ਦੀ ਅਸਲੀਅਤ ਨੂੰ ਸਮਝਣਾ ਪੈਣਾ ਕਿ ਹਲਿਆ ਹਲਿਆ ਕਰਨ ਨਾਲ ਸਿੱਖੀ ਨਹੀਂ ਮਿਲ ਜਾਂਦੀ। ਲੜਦੇ ਲੋਕ, ਲੜਦੀ ਦੁਨੀਆ, ਸਭ ਜੰਗਾਂ ਹੁੰਦੀਆਂ, ਆਪ ਨਿਰਾਲਮ ਬੈਠਾ ਦੇਖਦਾ, ਬੈਠਾ ਵੇਖੈ ਵੱਖ ਅਕੇਲਾ। ਹੁਣ ਜਿਸ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ, ਉਹ ਹਿਰਦੇ 'ਚ ਪਰਮੇਸ਼ਰ ਨੂੰ ਛਾਇਆ ਹੋਇਆ ਭਾਵ ਨਿਸ਼ਚੈ ਕਰਦਾ। ਕਹਿੰਦੇ ਵੀ ਫਲਾਨਾ ਤਾਂ ਛਾ ਗਿਆ, ਸਾਰੇ ਛਾ ਗਿਆ, ਪਰਮੇਸ਼ਰ ਹੀ ਛਾਇਆ ਹੋਇਆ ਸਾਰੇ ਕਿਤੇ, ਤੇ ਸਾਡੇ ਹਿਰਦਿਆਂ ਵਿੱਚ ਵੀ ਉਹੀ ਛਾਇਆ ਹੋਇਆ। ਸੋ ਜਿਵੇਂ ਅਸਮਾਨ ਵਿੱਚ ਸਾਰੇ ਬੱਦਲ ਛਾ ਜਾਂਦਾ, ਇਸੇ ਤਰ੍ਹਾਂ ਦਸਮ ਦਵਾਰ ਚੇਤਨਾ ਆਕਾਸ਼ ਵਿੱਚ ਹਿਰਦੇ ਵਿੱਚ ਉਹ ਛਾਇਆ ਹੋਇਆ ਸਭਨਾਂ ਦੇ। ਜੋ ਜਿਹੜੇ ਜੋਗੀ ਸਾਧੂ ਹੈ, ਉਹ ਬੀਣਾ ਸ਼ਬਦ ਵਜਾਵੈ, ਸੁੰਦਰ ਗੁਰਾਂ ਦੇ ਉਪਦੇਸ਼ ਨੂੰ ਉਚਾਰਦਾ ਹੈ, ਸੋ ਉਹਨੂੰ ਅਪਾਰ ਸਰੂਪ ਪਰਮੇਸ਼ਰ ਦਾ ਦਰਸ਼ਨ ਹੁੰਦਾ। ਬੀਣਾ ਸ਼ਬਦ ਹੁੰਦਾ ਭਾਵ ਸੁੰਦਰ ਗੁਰਾਂ ਦੇ ਉਪਦੇਸ਼ ਨੂੰ ਉਚਾਰਨਾ। ਅਤੇ ਹੱਦ ਤੋਂ ਰਹਿਤ ਜੋ ਸ਼ਬਦ ਦਾ ਭਾਵ ਹੈ ਬ੍ਰਹਮ, ਬ੍ਰਹਮ ਹੈ ਨਾ, ਹੱਦ ਤੋਂ ਰਹਿਤ ਸ਼ਬਦ ਅਨਾਹਦ ਸੋ ਸਹੁ ਰਾਤਾ ਨਾਨਕ ਕਹੈ ਵਿਚਾਰਾ। ਉਸ ਸੌ ਵਿਖੇ ਕਹਿੰਦੇ ਉਹ ਰੱਤਾ ਰਹਿੰਦਾ ਰੱਬ ਦਾ ਪਿਆਰਾ। ਗੁਰੂ ਜੀ ਕਹਿੰਦੇ ਨੇ ਕਿ ਅਸਾਂ ਨੇ ਵਿਚਾਰ ਕੇ ਇੱਕ ਬਚਨ ਕਿਹਾ, ਸਮੁੱਚੇ ਰੂਪ ਨਾਨਕ ਸਾਹਿਬ ਕਰ ਰਹੇ ਨੇ। ਜਗਿਆਸੂ ਨੇ ਆ ਕੇ ਮਹਾਤਮਾ ਪਾਸ ਬੇਨਤੀ ਕੀਤੀ ਹੈ ਕਿ ਸੰਸਾਰ ਤੋਂ ਤਰਨਾ ਕਿਵੇਂ ਹੁੰਦਾ ਹੈ? ਮਹਾਤਮਾ ਨੇ ਕਿਹਾ ਸ਼ੁਭ ਗੁਣਾਂ ਕਰਕੇ ਤਰਨਾ ਹੁੰਦਾ, ਪਰ ਇਹ ਦੱਸ ਕਿ ਤੇਰੇ ਵਿੱਚ ਕੋਈ ਗੁਣ ਹੈ ਜਾਂ ਨਹੀਂ। ਜਗਿਆਸੂ ਕਹਿੰਦਾ ਕਹਿੰਦਾ ਮੇਰੇ ਵਿੱਚ ਇਹੋ ਗੁਣ ਹੈ ਜੋ ਗੱਲਾਂ ਕਰਨ ਦੇ ਭਾਰ ਨੂੰ ਸਿਰ ਤੇ ਚੁੱਕਿਆ। ਅੱਜ ਅੱਜ ਦੀ ਦੁਨੀਆ ਜਿਵੇਂ ਗੱਲਾਂ ਬਹੁਤ ਕਰਦੇ, ਹੇ ਵਾਹਿਗੁਰੂ ਇਹਨਾਂ ਤੋਂ ਬਚਾਈ, ਬਸ ਗੱਲਾਂ ਹੀ ਕਰਦੇ ਆ, ਹੋਰ ਕੁਝ ਕਰਦੇ ਨਹੀਂ, ਪਾਠ ਨਹੀਂ ਕਰਦੇ, ਗੱਲਾਂ ਕਰਦੇ, ਸੰਸਾਰਕ ਗੱਲਾਂ ਹੀ ਗੱਲਾਂ ਦੇ ਸਿਰਜਣ ਵਾਲਾ ਹੋ ਰਿਹਾ ਜਗਿਆਸੂ ਅੱਜ ਕੱਲ੍ਹ। ਸੋ ਕਹਿੰਦੇ ਨੇ ਇੱਥੇ ਗਲੀ ਭਾਵ ਗਲੀਆਂ ਦਾ ਵਾਚਕ ਵੀ ਆ ਜਾਂਦਾ, ਗਲੀਆਂ ਵਿੱਚ ਜਾਂਦਾ ਵਾ, ਗੱਲਾਂ ਦੇ ਸਿਰਜਣ ਵਾਲਾ ਹੋ ਰਿਹਾ, ਜੇ ਗਲੀ ਤੁਰਿਆ ਤਾਂ ਵੀ ਗੱਲਾਂ, ਸੋ ਗਾਲਣ ਵਾਲੀਆਂ ਗੱਲਾਂ ਦੇ ਸਿਰਜਣ ਵਾਲਾ ਹੋ ਰਿਹਾ। ਇਹ ਸੁਣ ਕੇ ਮਹਾਤਮਾ ਨੇ ਕਿਹਾ ਜੇ ਤਰਨ ਦੀ ਇੱਛਾ ਨਾ ਤਾਂ ਗੱਲਾਂ ਵਿੱਚੋਂ ਸਿਰਜਣਹਾਰ ਦੀਆਂ, ਭਜਨ ਸਿਮਰਨ ਦੀਆਂ ਗੱਲਾਂ, ਬਚਨ ਬਿਲਾਸ ਕਰਿਆ ਕਰੋ। ਗੱਲੀ ਗੱਲਾਂ ਸਿਰਜਣਹਾਰ, ਗੱਲਾਂ ਵਿੱਚੋਂ ਅਸਲੀ ਗੱਲਾਂ ਹੁੰਦੀਆਂ ਸਿਰਜਣਹਾਰ ਦੀਆਂ, ਉਹ ਕਰਨੀਆਂ ਚਾਹੀਦੀਆਂ ਆਪਾਂ ਨੂੰ। ਜੇ ਇਹ ਕਥਾ ਸਾਰੀ ਕਿਤੇ ਪਾਠੀ ਵੀ ਸੁਣ ਲੈਣਗੇ, ਸਾਰੇ ਸਿੱਖ ਪੰਥ ਵਿੱਚ ਰਾਗੀ ਵੀ ਸੁਣ ਲੈਣਗੇ, ਬਈ ਇੰਨਾ ਆਨੰਦ ਆਊ ਤੁਹਾਨੂੰ ਕੀਰਤਨ ਕਰਦਿਆਂ, ਪਾਠ ਕਰਦਿਆਂ, ਕਿਉਂ ਅਰਥਾਂ ਦਾ ਪਤਾ ਹੋਊਗਾ। ਹੁਣ ਤਾਂ ਊਈਂ ਟਾਹਰਾਂ ਮਾਰੀ ਜਾਂਦੇ ਨੇ, ਇੰਨੇ ਪੱਤਰੇ ਕਰਤੇ, ਇੰਨੇ ਕਰਤੇ, ਫਿਰ ਵਿੱਚ ਮਨ ਖੁੱਭਦਾ ਵੀ, ਆਨੰਦ ਵੀ ਆਉਂਦਾ। ਜਦੋਂ ਪਾਠੀ ਨੂੰ ਅਰਥ ਹੀ ਨਹੀਂ ਪਤਾ, ਉਹ ਉਹ ਬਸ ਲਿਖੇ ਹੋਏ ਅੱਖਰ ਨੂੰ ਪੜ੍ਹਦਾ ਬਸ, ਪਰ ਉਹਦੇ ਵਿੱਚ ਉਹ ਰਸ ਨਹੀਂ ਲੈ ਸਕਦਾ। ਔਰ ਅਨਵੈ ਅਰਥ ਕਰਨਾ ਇਸ ਪ੍ਰਕਾਰ ਅਨਵੈ ਅਰਥ ਹੁੰਦਾ ਜਿਵੇਂ ਜਦ ਤੱਕ ਹਿਰਦੇ ਵਿੱਚ ਉਹ ਪ੍ਰਭੂ ਚੇਤੇ ਨਹੀਂ ਆਉਂਦਾ, ਜਬ ਲਗ ਹਿਰਦੈ ਨਾ ਆਵੈ ਯਾਦ। ਕਈ ਵਾਰ ਪਿਛਲਾ ਪਿਛਲੀ ਪੰਕਤੀ ਪਹਿਲਾਂ ਲੈਣੀ ਪੈਂਦੀ ਆ, ਤਾਂ ਫਿਰ ਕਹਿੰਦੇ ਜਦ ਤੱਕ ਯਾਦ ਨਹੀਂ ਆਉਂਦਾ ਉਦੋਂ ਤੱਕ ਪਦਾਰਥਾਂ ਦਾ ਖਾਣਾ ਪੀਣਾ, ਹੱਸਣਾ ਖੇਡਣਾ, ਖਾਣਾ ਪੀਣਾ ਹੱਸਣਾ ਕੀ ਆ, ਬਾਦ ਬੇਅਰਥ ਹੀ ਆ। ਜਿੰਨਾ ਮਰਜ਼ੀ ਖਾਈ ਪੀ ਜਾਓ, ਜਦ ਤੱਕ ਵਾਹਿਗੁਰੂ ਯਾਦ ਨਹੀਂ ਆਉਂਦਾ। ਜਿਹ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹਿ, ਤਿਸ ਠਾਕੁਰ ਕਉ ਰਖ ਮਨ ਮਾਹਿ। ਜਨਮਾਂ ਜਨਮਾਂਤਰਾਂ ਵਿੱਚ ਲੈਣੇ ਯੋਗ ਪਰਮਾਤਮਾ ਦੇ ਨਾਮ ਨੂੰ ਕੁਝ ਸਮਾਂ ਤਾਂ ਲਿਆ ਕਰੋ, ਥੋੜਾ ਜਿਹਾ ਤਾਂ ਜਪਿਆ ਕਰੋ। ਇਹ ਥੋੜੀ ਬਿਲਕੁਲ ਹੀ ਚੌਵੀ ਘੰਟੇ ਖਾਣ ਪੀਣ ਹੱਸਣ ਹੇ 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 ਕਰਨ ਵਿੱਚ ਹੀ ਲਾਉਣਾ। ਕਦੇ ਤਾਂ ਵਾਹਿਗੁਰੂ ਕਿਹਾ ਕਿਹਾ ਕਰੋ। ਥੋੜਾ ਜਿਹਾ ਸਮਾਂ ਢਾਈ ਘੰਟੇ ਦਸਵੰਧ ਬਣਦਾ ਚੌਵੀ ਘੰਟਿਆਂ ਚੋਂ, ਸੋ ਮਹਾਰਾਜ ਦਾ ਹੁਕਮ ਹੈ, ਕਰਿਆ ਕਰੋ ਸਿਮਰਨ। ਜਿਸ ਦੀ ਸਾਰੇ ਜੈਕਾਰ ਹੋ ਰਹੀ ਹੈ ਤੇ ਇਸ ਨਾਲ ਕਹਿੰਦੇ ਲੀ ਹੁੰਦੀ ਲਿਵ ਲਗਾ ਕੇ ਨਾਮ ਲੈਣਾ ਕਰੋ, ਤਾਂ ਫਿਰ ਕਿਸੇ ਦੀ ਕੀ ਪਰਵਾਹ ਹੈ ਅਤੇ ਕੀ ਯਤਨ ਕਰਨਾ, ਸਭ ਉਹਦੀ ਕਿਰਪਾ ਨਾਲ ਹੋਈ ਜਾਂਦਾ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਨੇ। ਹੁਣ ਜੇ ਸਾਰਾ ਟੱਬਰ ਹੈ, ਸਾਰਾ ਟੱਬਰ ਬਾਹਲਾ ਨਹੀਂ ਕਰਦਾ, ਜੇ ਸਵਾ ਲੱਖ ਮੂਲ ਮੰਤਰ ਇੱਕ ਜਾਣੇ ਨੇ ਕਰਨਾ ਔਖਾ, ਦੋ ਜਾਣਿਆਂ ਨੂੰ ਹੋਰ ਸੌਖਾ, ਤਿੰਨਾਂ ਨੂੰ ਹੋਰ ਸੌਖਾ, ਚਾਰਾਂ ਨੂੰ ਹੋਰ ਸੌਖਾ। ਹੁਣ ਕਿਸੇ ਟੱਬਰ ਦੇ ਅੱਠ ਜੀ ਨੇ, ਚਾਰ ਚਾਰ ਮਾਲਾ ਕਰਨ, ਬੱਤੀ ਮਾਲਾ ਰੋਜ਼ ਹੋਏ, ਸਵਾ ਲੱਖ ਪਾਠ ਮਹੀਨੇ 'ਚ ਹੋ, ਚਾਲੀ ਦਿਨ 'ਚ ਹੋ ਜਾਂਦਾ। ਕਿਸੇ ਟੱਬਰ ਦੇ ਦਸ ਜੀ ਨੇ, ਉਹਨਾਂ ਨੂੰ ਹੋਰ ਘੱਟ ਮਾਲਾ ਕਰਨ, ਤਿੰਨ ਤਿੰਨ 'ਚ ਹੀ ਸਰ ਜਾਂਦਾ। ਜਿੱਥੇ ਚਾਰ ਜੀ ਨੇ ਉਹ ਅੱਠ ਅੱਠ ਮਾਲਾ ਕਰਨ। ਇਉਂ ਰੋਜ਼ ਭਾਈ ਸਾਰਿਆਂ ਪਰਿਵਾਰਾਂ ਵਿੱਚ ਜੇ ਇੰਨਾ ਨਾ ਸਿਮਰਨ ਹੋਈ ਜਾਵੇ, ਮਹਾਰਾਜ ਕਹਿੰਦੇ ਫੇਰ ਤੁਹਾਨੂੰ ਕਿਤੇ ਕੋਈ ਕਰਨ ਦੀ ਲੋੜ ਨਹੀਂ, ਮੰਗਣ ਦੀ ਲੋੜ ਨਹੀਂ, ਪਰਮੇਸ਼ਰ ਦੇ ਸਿਮਰਨ ਵਿੱਚ ਲੱਗੋ।